ਕੈਂਸਰ ਪੇਸ਼ੈਂਟ ਜਿਹੜੇ ਲੁਧਿਆਣੇ ਤੋਂ ਵੀ ਬਹੁਤ ਦੇਖਣ ਨੂੰ ਮਿਲ ਰਹੇ ਨੇ। ਔਰ ਆਪਾਂ ਗੱਲ ਪੰਜਾਬ ਤੋਂ ਇਲਾਵਾ ਰਾਜਸਥਾਨ ਦੀ ਵੀ ਕਰ ਲਈਏ, ਜਿਸ ਤਰ੍ਹਾਂ ਤੁਸੀਂ ਉਦਾਹਰਨ ਦਿੱਤੀ ਕਿ ਸਤਲੁਜ ਦਾ ਪਾਣੀ ਜਿਹੜਾ ਰਾਜਸਥਾਨ 'ਚ ਵੀ ਜਾਂਦਾ ਹੈ, ਤੇ ਕਿਤੇ ਨਾ ਕਿਤੇ ਪੰਜਾਬ ਦੀ ਇਹ ਦੇਣ ਹੁਣ ਰਾਜਸਥਾਨ ਨੂੰ ਵੀ ਆਪਾਂ ਐਜ਼ ਅ ਗਿਫਟ ਦੇ ਰਹੇ ਹਾਂ।
ਦੇਖੋ, ਗੱਲ ਇਹ ਹੈਗੀ ਹੈ, ਸਭ ਤੋਂ ਵੱਡੀ ਮੰਦਭਾਗੀ ਘਟਨਾ ਇਹ ਸਮਝਦੇ ਹਾਂ ਅਸੀਂ, ਜਿਹੜਾ ਕਿ ਪੂਰੇ ਬੁੱਢੇ ਦਰਿਆ ਦਾ ਬਲੇਮ ਜਿਹੜਾ ਸਾਰਾ ਉਹ ਡਾਈਂਗ ਇੰਡਸਟਰੀ ਦੇ ਸਿਰ ਤੇ ਜੜ ਦਿੱਤਾ ਗਿਆ, ਜਦ ਕਿ ਡਾਈਂਗ ਇੰਡਸਟਰੀ ਜਿਹੜੀ ਹੈ ਉਹ ਨਹੀਂ, ਇੱਥੇ ਲੁਧਿਆਣੇ ਦੇ ਵਿੱਚ ਜਿਹੜਾ ਇੱਥੇ ਬਹੁਤ ਤਰ੍ਹਾਂ ਦੀ ਇੰਡਸਟਰੀ ਲੱਗੀ ਹੈ। ਲੁਧਿਆਣਾ ਜਿਹੜਾ ਇੱਕ ਪੰਜਾਬ ਦੀ ਹੱਬ ਇੰਡਸਟਰੀ ਦਾ ਗਿਣਿਆ ਗਿਆ, ਇੰਡਸਟਰੀਅਲ ਟਾਊਨ ਹੈ, ਔਰ ਇੱਥੇ ਸਭ ਤੋਂ ਪਹਿਲਾਂ ਸਾਈਕਲ ਪਾਰਟਸ, ਕਿੰਨੇ ਲੱਖ ਸਾਈਕਲ ਜਿਹੜਾ ਲੁਧਿਆਣਾ ਦੇ ਵਿੱਚ ਬਣਦਾ ਹੈ। ਉਹਦੇ ਬਾਵਜੂਦ ਹੋਜਰੀ ਇੱਥੇ ਇੰਡਸਟਰੀ, ਟੈਕਸਟਾਈਲ ਇੰਡਸਟਰੀ, ਉਹਦੇ ਬਾਵਜੂਦ ਸਿਲਾਈ ਮਸ਼ੀਨ, ਕਾਰਾਂ ਦੇ ਪਾਰਟਸ, ਪਤਾ ਨਹੀਂ ਕਿੰਨੀ ਕੁ ਤਰ੍ਹਾਂ ਦੀ ਇੰਡਸਟਰੀ ਜਿਹੜੀ ਲੁਧਿਆਣੇ ਦੇ ਵਿੱਚ ਘਰ ਘਰ ਦੇ ਵਿੱਚ ਲੱਗੀ ਹੈ। ਇਹ ਘਰ ਘਰ ਦੇ ਵਿੱਚ ਨਿਕਲ, ਕ੍ਰੋਮ, ਸਾਰੇ ਕੰਮ ਹੁੰਦੇ ਨੇ।
ਪਰ ਉਹਦਾ ਪਾਣੀ ਜਿਹੜਾ ਹੈ ਉਹ ਬੁੱਢੇ 'ਚ ਨਹੀਂ ਨਾ ਜਾ ਰਿਹਾ।
ਜਿਹੜੇ ਪਾਣੀ ਜਿਹੜਾ, ਕਿਉਂਕਿ ਸਾਡੇ ਕੋਲ ਦਰਿਆ ਇੱਕੋ ਹੀ ਜਾਣੇ ਦਰਿਆ ਦੇ ਵਿੱਚ, ਔਰ ਇੱਥੋਂ ਤੱਕ ਕਿ ਅਜੇ ਤੱਕ ਸਾਡੇ ਸ਼ਹਿਰ ਦੇ ਵਿੱਚ ਜਿਹੜੇ ਸੀਵਰੇਜ ਨੇ ਉਹ ਕੰਪਲੀਟ ਨਹੀਂ ਹੋਏ।
ਹੂੰ ਹੂੰ
ਤੁਸੀਂ ਜਾ ਕੇ ਦੇਖ ਲਓ, ਜਿਹੜਾ ਫੀਲਡਗੰਜ ਦੇ ਕੋਲੋਂ, ਗੁਰਦੁਆਰਾ ਸਾਹਿਬ ਦੇ ਕੋਲੋਂ, ਇਸਲਾਮਗੰਜ ਦੇ ਵਿੱਚੋਂ ਦੀ ਹੋ ਕੇ ਨਾਲਾ ਆ ਰਿਹਾ, ਸਿੱਧਾ ਜਿਹੜਾ ਉੱਥੇ ਗਊਸ਼ਾਲਾ ਗੁਰਦੁਆਰਾ ਸਾਹਿਬ ਦੇ ਨਾਲ ਜਾ ਕੇ ਡਾਇਰੈਕਟ ਡਿਸਚਾਰਜ Buddha Nullah ਹੋ ਰਿਹਾ।
ਸਤਿ ਸ਼੍ਰੀ ਅਕਾਲ ਜੀ, ਪ੍ਰਾਈਮ ਸਵੇਰਾ ਨਾਲ ਜੁੜ ਚੁੱਕੇ ਹੋ ਤੇ ਮੈਂ ਹਾਂ ਅਨੂਪ ਬੈਂਸ। ਪੰਜਾਬ ਦੇ ਪਾਣੀਆਂ ਨੂੰ ਲੈ ਕੇ ਮੁੱਦਾ ਜਿਹੜਾ ਆ ਉਹ ਬਹੁਤ ਜ਼ਿਆਦਾ ਸਰਗਰਮ ਹੈ। ਪੰਜਾਬ ਦੀ ਸਿਆਸਤ ਇਸ ਵਕਤ ਪਾਣੀ ਦੇ ਆਲੇ ਦੁਆਲੇ ਘੁੰਮ ਰਹੀ ਹੈ। ਕਈ ਜਿਹੜੇ ਲੋਕ ਨੇ ਉਹ ਪਾਣੀ ਦੇ ਸਿਰ ਤੇ ਇਸ ਵੇਲੇ ਆਪਣੀਆਂ ਰੋਟੀਆਂ ਸੇਕ ਰਹੇ ਨੇ। ਬਾਏ ਨੇਮ ਮੈਂ ਕਿਸੇ ਦਾ ਨਹੀਂ ਲਵਾਂਗਾ, ਬਟ ਬਹੁਤ ਸਾਰੀਆਂ ਸ਼ਖਸੀਅਤਾਂ ਇਹੋ ਜਿਹੀਆਂ ਨੇ ਜਿਹੜੀਆਂ ਪਾਣੀ ਨੂੰ ਮੁੱਦਾ ਬਣਾ ਕੇ ਆਪਣਾ ਕਹਿ ਸਕਦੇ ਆ ਕਿ ਗੁਜ਼ਰ ਬਸਰ ਚਲਾ ਰਹੀਆਂ ਨੇ। ਲੇਕਿਨ ਉੱਥੇ ਹੀ ਕੁਝ ਸੰਸਥਾਵਾਂ ਇਹੋ ਜਿਹੀਆਂ ਵੀ ਨੇ ਜੋ ਪਾਣੀ ਨੂੰ ਲੈ ਕੇ ਬਹੁਤ ਜ਼ਿਆਦਾ ਗੰਭੀਰ ਨੇ ਔਰ ਪਾਣੀ ਦੀ ਸਫਾਈ ਵਾਸਤੇ ਬਹੁਤ ਜ਼ਿਆਦਾ ਕੰਮ ਕਰ ਰਹੇ ਨੇ ਔਰ ਦਿਨ ਰਾਤ ਮਿਹਨਤ ਕਰ ਰਹੇ ਨੇ। ਇਸ ਬਾਬਤ ਗੱਲ ਕਰਨ ਦੇ ਲਈ ਸਾਡੇ ਨਾਲ ਅੱਜ ਸਾਡੇ ਸਟੂਡੀਓ ਵਿੱਚ ਸ਼੍ਰੀ ਅਸ਼ੋਕ ਮੱਕੜ ਜੀ ਪਹੁੰਚੇ ਨੇ, ਜੋ ਪੰਜਾਬ ਡਾਇਰਸ ਐਸੋਸੀਏਸ਼ਨ ਦੇ ਚੇਅਰਮੈਨ ਨੇ। ਔਰ ਮੱਕੜ ਸਾਹਿਬ ਨਾਲ ਗੱਲਬਾਤ ਕਰਾਂਗੇ ਕਿ ਜੋ ਵੀ ਪੰਜਾਬ ਦੇ ਵਿੱਚ ਇਸ ਵੇਲੇ ਸਪੈਸ਼ਲੀ ਆਪਾਂ ਸਪੈਸੀਫਿਕਲੀ ਗੱਲ ਕਰ ਲਈਏ ਸਤਲੁਜ ਔਰ ਖਾਸ ਤੌਰ ਤੇ ਬੁੱਢੇ ਦਰਿਆ ਦੀ, ਜਿਹੜਾ ਇਸ ਵੇਲੇ ਸਭ ਤੋਂ ਜ਼ਿਆਦਾ ਗਰਮਾਇਆ ਹੋਇਆ ਮੁੱਦਾ, ਉਹਦੇ ਪਾਣੀ ਦੀ ਜਿਹੜੀ ਕੰਟੈਮੀਨੇਸ਼ਨ ਹੋ ਰਹੀ ਹੈ, ਕੈਮੀਕਲ ਕੰਟੈਮੀਨੇਸ਼ਨ ਹੋ ਰਹੀ ਹੈ, ਉਹਦੇ ਕੀ ਰੀਜ਼ਨ ਹੈ। ਮੱਕੜ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ।
ਮੱਕੜ ਸਾਹਿਬ, ਪੰਜਾਬ ਜਿਹਨੂੰ ਪੰਜਾਂ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ, ਇੱਕ ਸਮਾਂ ਇਹੋ ਜਿਹਾ ਸੀਗਾ ਕਿ ਪੰਜਾਬ ਦੇ ਪਾਣੀ ਦੀ ਆਪੂਰਤੀ ਜਿਹੜੀ ਕਈ ਸਟੇਟਾਂ ਤੱਕ ਹੁੰਦੀ ਸੀਗੀ, ਲੇਕਿਨ ਹੁਣ ਜਿਹੜਾ ਪੰਜਾਬ ਦਾ ਪਾਣੀ ਗੰਦਲਾ ਹੋ ਗਿਆ ਔਰ ਕਿਤੇ ਨਾ ਕਿਤੇ ਜਿਹੜਾ ਉਹਦਾ ਰੂਟ ਕਾਜ਼ ਹੈ ਜਾਂ ਪ੍ਰਮੁੱਖ ਕਾਰਨ ਹੈ ਉਹਨੂੰ ਡਾਈਂਗਾਂ ਨੂੰ ਕਿਹਾ ਜਾ ਰਿਹਾ, ਕਿਉਂਕਿ ਬੁੱਢੇ ਦਰਿਆ ਦੇ ਵਿੱਚ ਆਪਾਂ ਦੇਖੀਏ ਤਾਂ ਜਿਹੜਾ ਡਾਈਂਗਾਂ ਦਾ ਕੰਟੈਮੀਨੇਟਡ ਵਾਟਰ ਹੈ, ਕੈਮੀਕਲ ਕੰਟੈਮੀਨੇਟਡ, ਉਹ ਸਿੱਧਾ ਡਰੇਨ ਕੀਤਾ ਜਾ ਰਿਹਾ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਪਹਿਲੀ ਗੱਲ ਤੇ ਇਹ ਹੈਗੀ, ਸਭ ਤੋਂ ਵੱਡੀ ਮੇਨ ਜਿਹੜਾ ਤੁਹਾਡਾ ਕੁਐਸਚਨ ਹੈ ਵੀ ਇਹ ਸਾਡੇ ਕੋਲ ਪੂਰੇ ਸ਼ਹਿਰ ਲੁਧਿਆਣਾ ਦੇ ਵਿੱਚ ਇੱਕੋ ਹੀ ਬੁੱਢਾ ਦਰਿਆ ਹੈ, ਜਿਹਦੇ ਵਿੱਚ ਪੂਰੇ ਸ਼ਹਿਰ ਦਾ ਪਾਣੀ ਜਿਹੜਾ ਹੈ ਇੱਕੋ ਦਰਿਆ ਦੇ ਵਿੱਚ ਜਾਂਦਾ ਹੈ। ਅੱਜ ਤੋਂ ਪਹਿਲਾਂ ਜਦੋਂ ਆਬਾਦੀ ਬਹੁਤ ਘੱਟ ਸੀ, ਬੁੱਢਾ ਦਰਿਆ ਬਹੁਤ ਸਾਫ਼ ਹੁੰਦਾ ਸੀ, ਪਾਣੀ ਕਲੀਨ ਹੁੰਦਾ ਸੀਗਾ।
ਜੀ।
ਹੁਣ ਜਦੋਂ ਅੱਠ ਕਿਲੋਮੀਟਰ ਏਰੀਆ ਸ਼ਹਿਰ ਦਾ ਕਵਰ ਕਰਦਾ, ਆਬਾਦੀ ਪੰਜ ਲੱਖ ਤੋਂ ਪੰਜਾਹ ਲੱਖ ਦੇ ਲਗਭਗ ਹੋ ਗਈ ਔਰ ਲੋਕਾਂ ਨੇ ਇਹਨੂੰ ਜਿਸ ਤਰ੍ਹਾਂ ਡਸਟਬਿਨ ਟਾਈਪ ਹੁੰਦਾ ਇਹ ਬਣਾਇਆ ਹੋਇਆ, ਆਲੇ ਦੁਆਲੇ ਸਾਰੀਆਂ ਰਿਹਾਇਸ਼ਾਂ ਨੇ ਔਰ ਬੰਦੇ ਕੀ ਕਰਦੇ, ਡਸਟਬਿਨ ਨੂੰ ਬਣਾਇਆ, ਇਹਦੇ ਵਿੱਚ ਕੂੜਾ ਸੁੱਟ ਦਿੰਦੇ ਨੇ।
ਹੂੰ ਹੂੰ
ਔਰ ਕਾਰਪੋਰੇਸ਼ਨ ਵਾਲਿਆਂ ਨੇ ਬੜੀ ਵਾਰੀ ਇੱਥੇ ਉਪਰਾਲੇ ਵੀ ਕੀਤੇ ਵੀ ਕੂੜਾ ਨਾ ਸਿੱਟਿਆ ਜਾਵੇ, ਚਲਾਨ ਵੀ ਕਰਾਂਗੇ ਉਹਨਾਂ ਦੇ। ਹੁਣ ਇੱਥੋਂ ਤੱਕ ਕਿ ਹੁਣ ਉਹਨਾਂ ਨੇ ਦਰਿਆ ਦੇ ਆਲੇ ਦੁਆਲੇ ਜਾਲੀਆਂ ਵੀ ਲਾ ਦਿੱਤੀਆਂ, ਫਿਰ ਵੀ ਕਈ ਲੋਕਾਂ ਨੇ ਜਾਲੀਆਂ ਤੋੜਤੀਆਂ, ਵਿੱਚ ਉਹਦੇ ਗੰਦ ਵਗੈਰਾ ਡਸਟਬਿਨ ਨੂੰ ਬਣਾਇਆ ਹੋਇਆ। ਸਭ ਤੋਂ ਪਹਿਲਾਂ ਅਸੀਂ ਇਨਸਾਨ ਆ, ਅਸੀਂ ਵੀ ਪਾਣੀ ਪੀਣਾ, ਸਾਡੇ ਵੀ ਬੱਚੇ ਪਰਿਵਾਰ ਇੱਥੇ ਨੇ। ਅਸੀਂ ਚਾਹੁੰਦੇ ਹਾਂ ਇੱਥੇ ਦਾ ਪਾਣੀ ਜਿਹੜਾ ਆਬੋ ਹਵਾ ਸਾਫ਼ ਸੁਥਰੀ ਹੋਵੇ। ਸਾਡਾ ਆਪਣਾ ਫਰਜ਼ ਬਣਦਾ ਹੈ ਵੀ ਅਸੀਂ ਇਹਨੂੰ ਸਾਫ਼ ਸੁਥਰਾ ਕਲੀਨ ਰੱਖੀਏ। ਜਿਸ ਤਰ੍ਹਾਂ ਆਪਣੇ ਘਰ ਨੂੰ ਝਾੜੂ ਵਗੈਰਾ ਲਗਾ ਕੇ ਸਾਫ਼ ਸੁਥਰਾ ਕਲੀਨ ਰੱਖਦੇ ਆਪਣੇ ਘਰ ਨੂੰ, ਇਹ ਦਰਿਆ ਵੀ ਇੱਕ ਐਸੀ ਚੀਜ਼ ਹੈ ਜਦੋਂ ਪਾਣੀ ਲੋਕਾਂ ਨੇ ਜਿਹੜੇ ਪੀਣਾ ਅੱਗੇ ਜਾਂਦਾ ਬਾਹਰ ਰਾਜਸਥਾਨ ਸਾਈਡ ਤੇ ਸਤਲੁਜ ਦਰਿਆ ਰਾਹੀਂ, ਲੇਕਿਨ ਇਹਨੂੰ ਵੀ ਇਹ ਚ ਕੂੜਾ ਲੋਕ ਨਾ ਸਿੱਟਣ। ਲੋਕਾਂ ਨੂੰ ਬੜੀ ਵਾਰੀ ਮੈਂ ਵੀ ਅਪੀਲ ਆਪਣੇ ਵੱਲੋਂ ਹੱਥ ਜੋੜ ਕੇ ਕਰ ਚੁੱਕਾ ਵੀ ਇਹਨੂੰ ਪਲੀਜ਼ ਦਰਿਆ ਰਹਿਣ ਦਿਓ, ਉਹਨੂੰ ਡਸਟਬਿਨ ਨਾ ਬਣਾਓ।
ਜੀ ਮੱਕੜ ਸਾਹਿਬ, ਪੰਜਾਬ ਇੱਕ ਅਜਿਹਾ ਸੂਬਾ ਹੈ ਜਿੱਥੋਂ ਇੱਕ ਸਪੈਸ਼ਲ ਟ੍ਰੇਨ ਚੱਲਦੀ ਸੀ ਜਿਹਦਾ ਨਾਂ ਸੀ ਕੈਂਸਰ ਵਾਲੀ ਟ੍ਰੇਨ, ਤੇ ਉਹ ਬ- ਬਠਿੰਡਾ ਜ਼ਿਲ੍ਹਾ ਉਸ ਦੌਰ ਦੇ ਵਿੱਚ ਕਾਫੀ ਜਿਹੜਾ ਪ੍ਰਭਾਵਿਤ ਹੋਇਆ, ਲੇਕਿਨ ਹੁਣ ਕਿਤੇ ਨਾ ਕਿਤੇ ਡਾਈਂਗ ਇੰਡਸਟਰੀ ਦੀ ਦੇਣ ਹੈ ਕਿ ਲੁਧਿਆਣਾ ਜਿਹੜਾ ਹੈ ਉਸ ਸੈਗਮੈਂਟ ਨੂੰ ਬੀਟ ਕਰਨ ਜਾ ਰਿਹਾ। ਕੈਂਸਰ ਪੇਸ਼ੈਂਟ ਜਿਹੜੇ ਲੁਧਿਆਣੇ ਤੋਂ ਵੀ ਬਹੁਤ ਦੇਖਣ ਨੂੰ ਮਿਲ ਰਹੇ ਨੇ। ਔਰ ਆਪਾਂ ਗੱਲ ਪੰਜਾਬ ਤੋਂ ਇਲਾਵਾ ਰਾਜਸਥਾਨ ਦੀ ਵੀ ਕਰ ਲਈਏ, ਜਿਸ ਤਰ੍ਹਾਂ ਤੁਸੀਂ ਉਦਾਹਰਨ ਦਿੱਤੀ ਕਿ ਸਤਲੁਜ ਦਾ ਪਾਣੀ ਜਿਹੜਾ ਰਾਜਸਥਾਨ 'ਚ ਵੀ ਜਾਂਦਾ ਹੈ, ਤੇ ਕਿਤੇ ਨਾ ਕਿਤੇ ਪੰਜਾਬ ਦੀ ਇਹ ਦੇਣ ਹੁਣ ਰਾਜਸਥਾਨ ਨੂੰ ਵੀ ਆਪਾਂ ਐਜ਼ ਅ ਗਿਫਟ ਦੇ ਰਹੇ ਹਾਂ ਕੈਂਸਰ, ਤੇ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਬਹੁਤ ਬੁਰੇ ਹਾਲਾਤ ਹੋ ਚੁੱਕੇ ਨੇ ਪਾਣੀ ਦੇ?
ਦੇਖੋ, ਗੱਲ ਇਹ ਹੈਗੀ ਹੈ, ਸਭ ਤੋਂ ਵੱਡੀ ਮੰਦਭਾਗੀ ਘਟਨਾ ਇਹ ਸਮਝਦੇ ਹਾਂ ਅਸੀਂ ਜਿਹੜਾ ਕਿ ਪੂਰੇ ਬੁੱਢੇ ਦਰਿਆ ਦਾ ਬਲੇਮ ਜਿਹੜਾ ਸਾਰਾ ਉਹ ਡਾਈਂਗ ਇੰਡਸਟਰੀ ਦੇ ਸਿਰ ਤੇ ਜੜ ਦਿੱਤਾ ਗਿਆ, ਜਦ ਕਿ ਡਾਈਂਗ ਇੰਡਸਟਰੀ ਜਿਹੜੀ ਹੈ ਉਹ ਨਹੀਂ, ਇੱਥੇ ਲੁਧਿਆਣੇ ਦੇ ਵਿੱਚ ਜਿਹੜਾ ਇੱਥੇ ਬਹੁਤ ਤਰ੍ਹਾਂ ਦੀ ਇੰਡਸਟਰੀ ਲੱਗੀ ਹੈ। ਲੁਧਿਆਣਾ ਜਿਹੜਾ ਇੱਕ ਪੰਜਾਬ ਦੀ ਹੱਬ ਇੰਡਸਟਰੀ ਦਾ ਗਿਣਿਆ ਗਿਆ, ਇੰਡਸਟਰੀਅਲ ਟਾਊਨ ਹੈ ਔਰ ਇੱਥੇ ਸਭ ਤੋਂ ਪਹਿਲਾਂ ਸਾਈਕਲ ਪਾਰਟਸ, ਕਿੰਨੇ ਲੱਖ ਸਾਈਕਲ ਜਿਹੜਾ ਲੁਧਿਆਣਾ ਦੇ ਵਿੱਚ ਬਣਦਾ ਹੈ। ਉਹਦੇ ਬਾਵਜੂਦ ਹੋਜਰੀ ਇੱਥੇ ਇੰਡਸਟਰੀ, ਟੈਕਸਟਾਈਲ ਇੰਡਸਟਰੀ, ਉਹਦੇ ਬਾਵਜੂਦ ਸਿਲਾਈ ਮਸ਼ੀਨ, ਕਾਰਾਂ ਦੇ ਪਾਰਟਸ, ਪਤਾ ਨਹੀਂ ਕਿੰਨੀ ਕੁ ਤਰ੍ਹਾਂ ਦੀ ਇੰਡਸਟਰੀ ਜਿਹੜੀ ਲੁਧਿਆਣੇ ਦੇ ਵਿੱਚ ਘਰ ਘਰ ਦੇ ਵਿੱਚ ਲੱਗੀ ਹੈ। ਇਹ ਘਰ ਘਰ ਦੇ ਵਿੱਚ ਨਿਕਲ, ਕ੍ਰੋਮ ਸਾਰੇ ਕੰਮ ਹੁੰਦੇ ਨੇ।
ਉਹਦਾ ਪਾਣੀ ਜਿਹੜਾ ਹੈ ਉਹ ਬੁੱਢੇ 'ਚ ਨਹੀਂ ਜਾ ਰਿਹਾ।
ਜਿਹੜੇ ਪਾਣੀ ਜਿਹੜਾ, ਕਿਉਂਕਿ ਸਾਡੇ ਕੋਲ ਦਰਿਆ ਇੱਕੋ ਹੀ, ਜਾਣੇ ਦਰਿਆ ਦੇ ਵਿੱਚ।
ਔਰ ਇੱਥੋਂ ਤੱਕ ਕਿ ਅਜੇ ਤੱਕ ਸਾਡੇ ਸ਼ਹਿਰ ਦੇ ਵਿੱਚ ਜਿਹੜੇ ਸੀਵਰੇਜ ਨੇ ਉਹ ਕੰਪਲੀਟ ਨਹੀਂ ਹੋਏ। ਤੁਸੀਂ ਜਾ ਕੇ ਦੇਖ ਲਓ, ਜਿਹੜਾ ਫੀਲਡਗੰਜ ਦੇ ਕੋਲੋਂ, ਗੁਰਦੁਆਰਾ ਸਾਹਿਬ ਦੇ ਕੋਲੋਂ, ਇਸਲਾਮਗੰਜ ਦੇ ਵਿੱਚੋਂ ਦੀ ਹੋ ਕੇ ਨਾਲਾ ਆ ਰਿਹਾ, ਸਿੱਧਾ ਜਿਹੜਾ ਉੱਥੇ ਗਊਸ਼ਾਲਾ ਗੁਰਦੁਆਰਾ ਸਾਹਿਬ ਦੇ ਨਾਲ ਜਾ ਕੇ ਡਾਇਰੈਕਟ ਡਿਸਚਾਰਜ ਬੁੱਢਾ ਨਾਲਾ ਹੋ ਰਿਹਾ ਸਾਰਾ ਪਾਣੀ। ਕਿਆ ਉਹਦੇ ਚ ਇੰਡਸਟਰੀ ਦਾ ਪਾਣੀ ਨਹੀਂ ਜਾਂਦਾ? ਔਰ ਉਹਦੇ ਬਾਵਜੂਦ ਜਿਹੜੇ ਨੇ ਇੱਥੇ ਪਾਣੀ ਜਿਹੜਾ ਨਾ ਪਹੁੰਚਣ ਕਰਕੇ ਹੋਰ ਬਹੁਤ ਸਾਰੇ ਪੁਆਇੰਟ ਜਿਹੜੇ ਨੇ, ਜਿਹੜੇ ਡਾਇਰੈਕਟ ਡਿਸਚਾਰਜ ਬੁੱਢਾ ਨਾਲਾ ਆਉਂਦਾ, ਜਦ ਕਿ ਤਿੰਨ ਐਸਟੀਪੀ ਲਾਏ ਨੇ ਸਰਕਾਰ ਨੇ, ਜਮਾਲਪੁਰ, ਬੱਲੋਕੇ, ਪੱਟੀਆਂ, ਜਿਹੜੇ ਕਿ ਹਜ਼ਾਰ ਐਮਐਲਡੀ ਦੇ ਲਗਭਗ ਨੇ। ਪਿਛਲੇ ਸਾਲ ਅਜੇ ਇੱਕ ਸਵਾ ਦੋ ਸੌ ਐਮਐਲਡੀ ਦਾ ਤਾਜਪੁਰ ਰੋਡ ਤੇ ਨਵਾਂ ਐਸਟੀਪੀ ਜਿਹੜਾ ਉਹ ਬਣਾਇਆ ਗਿਆ, ਜਿਹਦਾ ਸੀਐਮ ਸਾਹਿਬ ਨੇ ਓਪਨਿੰਗ ਕੀਤੀ ਪਿਛਲੇ ਮਾਨ ਸਾਹਿਬ ਕਰਕੇ ਗਿਆ।
ਜੀ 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 ਮਾਨ ਸਾਹਿਬ ਇਨੌਗਰੇਟ ਕਰਕੇ ਗਏ ਸੀਗੇ ਜੀ।
ਲੇਕਿਨ ਉਹਦੇ ਬਾਵਜੂਦ ਪਾਣੀ ਜਿਹੜਾ ਉੱਥੇ ਕਈ ਪੁਆਇੰਟ ਨਹੀਂ ਪਹੁੰਚ, ਜੇ ਕੋਈ ਕੋਰਟ 'ਚ ਕੇਸ ਚੱਲਦਾ ਹੈ, ਕੋਈ ਕਿਸ ਤਰ੍ਹਾਂ ਹੈ, ਕੋਈ ਕਿਸ ਤਰ੍ਹਾਂ ਹੈ। ਔਰ ਜਿਹੜੇ ਚਾਰ ਇੱਥੇ ਪੰਪਿੰਗ ਸਟੇਸ਼ਨ ਲੱਗੇ ਨੇ, ਤੁਸੀਂ ਦੇਖਿਆ ਹੋਣਾ ਲੁਧਿਆਣੇ ਦੇ ਵਿੱਚ, ਇੱਕ ਤੇ ਆਪਣਾ ਜਿਹੜਾ ਸ਼ਿੰਗਾਰ ਸਿਲਵੇ ਦਾ ਨਾਲ ਉਰਲੇ ਪਾਸੇ ਨੁੱਕਰ ਤੇ ਲੱਗਿਆ ਪੰਪਿੰਗ ਸਟੇਸ਼ਨ, ਇੱਕ ਤਾਜਪੁਰ ਚੌਂਕ ਦਰਿਆ ਦੇ ਨਾਲ ਜਿੱਥੇ ਫਿਸ਼ ਵਿਕਦੀ ਸੀ ਉਹਦੇ ਨਾਲ ਲੱਗਿਆ ਪੰਪਿੰਗ ਸਟੇਸ਼ਨ।
ਬਿਲਕੁਲ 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 ਬਿਲਕੁਲ।
ਇਸ ਤਰ੍ਹਾਂ ਜਿਹੜੇ ਨੇ ਚਾਰ ਪੰਪਿੰਗ ਸਟੇਸ਼ਨ ਚਾਂਦ ਸਿਲਮੇ ਕੋਲ ਲੱਗਿਆ। ਹੋਰ ਇਹ ਜਿਹੜੇ ਲੁਧਿਆਣੇ ਡਾਇਰੈਕਟ ਚਾਰਜ ਬਹੁਤ ਵੱਡਾ ਪਾਈਪ ਹੈ ਜਿਹੜਾ ਪਾਣੀ ਉੱਤੇ ਸਿੱਟਦਾ ਹੈ, ਪਾਣੀ ਨਾ ਪਹੁੰਚਣ ਕਰਕੇ। ਔਰ ਇਸ ਕਰਕੇ ਜਿਹੜਾ ਇਹ ਕੰਮ ਹੈਗੇ ਸਰਕਾਰਾਂ ਦੇ, ਦੇਖੋ ਦਰਿਆ ਜਿਹੜਾ ਸਾਫ਼ ਕਰਨਾ, ਔਰ ਸਰਕਾਰ ਲੱਗੀ ਰਹਿੰਦੀ। ਪਿੱਛੇ ਵੀ ਸਾਢੇ ਛੇ ਸੌ ਕਰੋੜ ਦੇ ਲਗਭਗ ਅੱਜ ਤੋਂ ਕਾਂਗਰਸ ਦੀ ਸਰਕਾਰ ਵੇਲੇ ਇਹਨਾਂ ਨੇ ਦਿੱਤਾ ਸੀਗਾ, ਲੇਕਿਨ ਉਹਦੇ ਨਾਲ ਦਰਿਆ ਦਾ ਮਸਲਾ ਹੱਲ ਨਹੀਂ ਹੋਇਆ। ਉਹਦੇ ਨਾਲ ਇਹ ਹੋਇਆ ਵੀ ਜਾਲੀਆਂ ਵਗੈਰਾ ਲੱਗ ਗਈਆਂ ਦਰਿਆ ਦੇ ਆਲੇ ਦੁਆਲੇ, ਸਫਾਈ ਥੋੜੀ ਬਹੁਤੀ ਕੀਤੀ, ਵੀ ਉਹ ਕਿਸ ਤਰ੍ਹਾਂ ਕਿੱਥੇ ਲੱਗਾ ਇਹ ਸਰਕਾਰ ਨੂੰ ਪਤਾ, ਉਹਨਾਂ ਦਾ ਕੰਮ ਹੈ ਲਾਣਾ।
ਜੀ।
ਜਿੱਥੋਂ ਤੱਕ ਡਾਈਂਗ ਇੰਡਸਟਰੀ ਤੇ ਇਹਨਾਂ ਨੇ ਬਲੇਮ ਲਾਇਆ, ਮੇਨ ਮੁੱਦੇ ਤੇ ਆਈਏ। ਅੱਜ ਕੁਝ ਐਨਜੀਓ ਟੀਮਾਂ ਜਿਹੜੀਆਂ ਉਹ ਇਸ ਗੱਲ ਦੇ ਮਗਰ ਲੱਗ ਗਈਆਂ, ਲੋਕਾਂ ਨੂੰ ਅਸਲੀਅਤ ਗੱਲ ਦਾ ਨਹੀਂ ਪਤਾ ਵੀ ਦਰਿਆ ਕਿਉਂ ਗੰਦਾ ਹੋ ਰਿਹਾ, ਕਿੱਥੋਂ ਹੋ ਰਿਹਾ, ਕੀ ਇਹਦੇ ਵਿੱਚ ਜਾ ਰਿਹਾ, ਕੀ ਨਹੀਂ ਆ ਰਿਹਾ।
ਉਹ ਅਸਲੀਅਤ ਜਾਣਨ ਵਾਸਤੇ ਹੀ ਅੱਜ ਤੁਹਾਨੂੰ ਅਸੀਂ ਸਪੈਸ਼ਲ ਆਪਣੇ ਸਟੂਡੀਓ।
ਅਸਲੀਅਤ ਜਾਣਨ ਦੀ ਇਹ ਪੋਜੀਸ਼ਨ ਹੈ, ਇੱਕ ਚੀਜ਼ ਤੇ ਆਪਾਂ ਸਰਚ ਕਰਨੀ ਹੈ, ਪਾਣੀ ਹੈ, ਦਰਿਆ ਦਾ ਪਾਣੀ ਲੈ ਕੇ ਸੈਂਪਲ ਲੈਣੇ ਆ, ਉਹ 'ਚ ਦੇਖੀਏ ਅਸੀਂ ਕੀ ਨਿਕਲਦਾ ਪਾਣੀ ਵਿੱਚੋਂ, ਕਿਹੜੀ ਇੰਡਸਟਰੀ ਉਹ ਯੂਜ਼ ਕਰਦੀ ਹੈ, ਉਸ ਇੰਡਸਟਰੀ ਨੂੰ ਆਪਾਂ ਕਾਬੂ ਕਰੀਏ, ਨੱਥ ਉਹਨੂੰ ਪਾਈਏ। ਇਹ ਨਹੀਂ ਵੀ ਬਲੇਮ ਜੁਰਮ ਕੋਈ ਹੋਰ ਕਰਦਾ, ਸਜ਼ਾ ਕਿਸੇ ਹੋਰ ਨੂੰ ਦੇਈ ਜਾਈਏ, ਕਿਉਂਕਿ ਡਿਸਚਾਰਜ ਪਾਣੀ ਦਾ ਜ਼ਿਆਦਾ ਡਾਈਂਗ ਇੰਡਸਟਰੀ ਦਾ। ਇਹਦੇ ਵਾਸਤੇ ਚਾਹੀਦਾ ਸਿਆਣਪ ਦੀ ਗੱਲ ਇਹੀ ਹੈ ਵੀ ਜੇ ਕੋਈ ਕਿਸੇ ਸੰਸਥਾ ਨੂੰ, ਕਿਸੇ ਐਨਜੀਓ ਨੂੰ, ਜਿਸ ਤਰ੍ਹਾਂ ਹੁਣ ਲੱਖਾ ਸਿੰਘ ਸਿਧਾਣਾ ਤੇ ਅਮਨ ਜੀ ਉਹਨਾਂ ਦੇ ਪਾਰਟੀ ਦਾ ਜਿਹੜਾ ਸਾਥੀ ਨੇ ਸਾਰੇ, ਉਹਨਾਂ ਨੂੰ ਮੈਂ ਪੰਜ ਛੇ ਦਿਨ ਤੋਂ ਪ੍ਰੈਸ ਦੇ ਮਾਧਿਅਮ ਰਾਹੀਂ ਵੀ ਬੇਨਤੀ ਕਰ ਰਿਹਾ ਵੀ ਅਗਰ ਤੁਹਾਨੂੰ ਇਹ ਲੱਗਦਾ ਵੀ ਜਿਹੜੇ ਤਿੰਨੇ ਸੀਟੀਪੀ ਨੇ, ਤਿੰਨੇ ਸੀਟੀਪੀ ਦਾ ਪਾਣੀ ਤੁਹਾਨੂੰ ਇਹ ਲੱਗਦਾ ਵੀ ਇਹ ਨਹੀਂ, ਇਹ ਇਹਨਾਂ ਨੂੰ ਸਾਫ਼ ਕਰਦੇ ਪਾਣੀ ਨੂੰ, ਤੁਸੀਂ ਸਾਨੂੰ ਟੈਲੀਫੋਨ ਕਰਕੇ ਆਓ, ਸਾਡੇ ਆਨਲਾਈਨ ਕੈਮਰੇ ਲੱਗੇ ਨੇ, ਉਹਨੂੰ ਜਦੋਂ ਮਰਜ਼ੀ ਚੈੱਕ ਕਰੋ, ਅਸੀਂ ਤੁਹਾਡੀ ਤਸੱਲੀ ਕਰਾਉਂਦੇ ਹਾਂ। ਅਗਰ ਤੁਹਾਡੀ ਤਸੱਲੀ ਨਾ ਹੋਵੇ ਫਿਰ ਤੁਸੀਂ ਸਾਨੂੰ ਕਹੋ ਵੀ ਸੀਟੀਪੀ ਵਾਲੇ ਗਲਤ ਨੇ ਤਿੰਨੇ ਡਾਈਂਗ ਇੰਡਸਟਰੀ ਵਾਲੇ।
ਜੀ।
ਇਹ ਜ਼ਰੂਰੀ ਨਹੀਂ, ਕਿਉਂਕਿ ਸੀਟੀਪੀ ਦੇ ਨਾਲ ਸਾਡੀ ਜਿਹੜੀ ਇਹ ਦੋ ਸੌ ਦੇ ਲਗਭਗ ਯੂਨਿਟ ਜੁੜੇ, ਬਾਕੀ ਨਹੀਂ ਜੁੜੇ।
ਲੇਕਿਨ ਇਹਦੇ ਬਾਵਜੂਦ ਇਹ ਹੈਗਾ ਵੀ ਜਿਹੜਾ ਅਸੀਂ ਲੱਖਾਂ ਕਰੋੜਾਂ ਰੁਪਈਆ ਮਹੀਨੇ ਦਾ ਉਹਨੂੰ ਪਾਣੀ ਸਾਫ਼ ਕਰਨ ਦਾ ਖਰਚਦੇ ਹਾਂ, ਕੀ ਉਹ ਗਲਤ ਅਸੀਂ ਥੋੜੀ ਕਹਿ ਰਹੇ ਹਾਂ? ਸਰਕਾਰ ਨੂੰ ਅਸੀਂ ਇੱਕ ਕਰੋੜ ਤੋਂ ਉੱਪਰ ਸਾਡੇ ਤਿੰਨਾਂ ਸੀਟੀਪੀਆਂ ਦਾ ਬਿੱਲ ਜਾ ਰਿਹਾ, ਹਰ ਮਹੀਨੇ ਇੱਕ ਕਰੋੜ ਰੁਪਏ ਤੋਂ ਉੱਪਰ ਸੀਟੀਪੀ ਦਾ ਬਿੱਲ ਜਾ ਰਿਹਾ ਬਿਜਲੀ ਦੇ, ਔਰ ਕੈਮੀਕਲ ਜਿਹੜੇ ਇੱਕ ਕਰੋੜ ਰੁਪਏ ਤੋਂ ਉੱਪਰ ਦੇ ਕੈਮੀਕਲ ਲੱਗ ਰਹੇ ਨੇ ਜਿਹਦੇ ਕਿ ਸਾਰੇ, ਉਹਦੇ ਬਾਵਜੂਦ ਜਿਹੜੀ ਸਲੱਜ ਹੈ ਉਹ ਤਾਂ ਹੀ ਨਿਕਲੇਗੀ ਨਾ ਅਗਰ ਅਸੀਂ ਪਾਣੀ ਸਾਫ਼ ਕਰਾਂਗੇ ਤੇ ਸਲੱਜ ਕਿੱਥੋਂ ਨਿਕਲੇਗੀ?
ਹੂੰ ਬਿਲਕੁਲ।
ਉਹਦੀ ਸਲੱਜ ਨਿਕਲਦੀ ਹੈ, ਉਹ ਸਲੱਜ ਵੀ ਜਿਹੜੀ ਘੱਟੋ ਘੱਟ ਪੰਜਾਹ ਲੱਖ ਰੁਪਏ ਮਹੀਨਾ ਮੇਰਾ ਖਿਆਲ ਉਹਦਾ ਇਹ ਖਰਚਾ ਜਿਹੜੀ ਅਸੀਂ ਚੁਕਾਉਂਦੇ ਆ, ਜਿਹੜੀ ਸਰਕਾਰ ਵੱਲੋਂ ਆਥੋਰਾਈਜ਼ ਕੰਪਨੀ ਉਹ ਲੈ ਕੇ ਜਾਂਦੀ ਸਲੱਜ। ਅਗਰ ਪਾਣੀ ਸਾਫ਼ ਕਰਦੇ ਆ ਸਲੱਜ ਤਾਂ ਹੀ ਨਿਕਲਦੀ, ਤਾਂ ਹੀ ਸਰਕਾਰ ਨੂੰ ਦਿੰਦੇ ਆ, ਨਾਲ ਪੰਜਾਹ ਲੱਖ ਰੁਪਈਆ ਜਿਹੜਾ ਚੈੱਕ ਰਾਹੀਂ ਦਿੰਦੇ ਆ। ਕੋਈ ਪੱਕੇ ਦੇ ਕੰਮ ਨੇ, ਕੱਚੇ ਦਾ ਕੰਮ ਨਹੀਂ ਪੰਜਾਬ ਡਾਇਰੀ ਐਸੋਸੀਏਸ਼ਨ ਦਾ। ਮੈਂ ਤਾਂ ਹੀ ਕਿਹਾ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਬਹੁਤ ਵਾਰ ਇੱਕ ਹਫ਼ਤੇ ਤੋਂ ਕਰ ਰਿਹਾ ਵੀ ਤੁਸੀਂ ਇੱਕ ਵਾਰੀ ਬੇਸ਼ੱਕ ਆ ਜਾਓ, ਤੁਹਾਡਾ ਪੂਰਾ ਸਵਾਗਤ ਕਰਾਂਗੇ, welcome ਕਰਾਂਗੇ, ਤੁਸੀਂ ਆ ਕੇ ਦੇਖੋ ਤਾਂ ਸਹੀ ਵੀ ਇੱਥੇ ਬਲੇਮ ਕੀ। ਅਸੀਂ ਤੁਹਾਨੂੰ ਦੱਸਦੇ ਹਾਂ ਵੀ ਤੁਹਾਨੂੰ ਨਹੀਂ ਪਤਾ ਪਾਣੀ ਦਰਿਆ ਕਿਉਂ ਗੰਦਾ ਹੋ ਰਿਹਾ, ਸਾਨੂੰ ਪਤਾ ਹੈ। ਔਰ ਡੈਰੀਆਂ ਦਾ ਜਿੰਨਾ ਪਾਣੀ ਇੱਥੇ ਲੱਖਾਂ ਦੀ ਤਾਦਾਦ 'ਚ ਮੱਝ ਹੈ, ਗੋਬਰ ਪਹਿਲਾਂ ਲੋਕ ਬਾਲਦੇ ਸੀ, ਹੁਣ ਹਰ ਘਰ ਦਾ ਸਿਲੰਡਰ ਹੈ। ਸਾਡਾ ਜਿਹੜਾ ਥ੍ਰੀ ਵੀਲਰ ਵਾਲਾ ਰਕਸ਼ੇ ਵਾਲਾ ਉਹ ਵੀ ਸਿਲੰਡਰ ਤੇ ਰੋਟੀ ਪਾਣੀ ਪਕਾਉਂਦਾ, ਅੱਛੀ ਗੱਲ ਹੈ, ਵਧੀਆ। ਲੇਕਿਨ ਗੱਲ ਇਹ ਹੈਗੀ ਵੀ ਗੋਬਰ ਜਿਹੜਾ ਉਹ ਕਿੱਥੇ ਜਾ ਰਿਹਾ? ਜਿੰਨੀ ਇੰਨੀ ਲੱਖਾਂ ਦੀ ਤਾਦਾਦ 'ਚ ਲੁਧਿਆਣੇ ਦੇ ਵਿੱਚ ਮੱਝ ਹੈ, ਉਹ ਗੋਬਰ ਕਿੱਥੇ ਜਾਂਦਾ ਸਾਰਾ? ਵਾਇਆ ਸੀਵਰੇਜ ਜਿਹੜਾ, ਇਹ ਸਰਕਾਰ ਨੂੰ ਵੀ ਪਤਾ, ਸਾਨੂੰ ਵੀ। ਮੈਂ ਕਿਸੇ ਵੀ ਡੈਰੀ ਵਾਲਿਆਂ ਦੇ ਜਾਂ ਕਿਸੇ ਦੇ ਖਿਲਾਫ, ਇਹ ਸਰਕਾਰਾਂ ਦੇ ਕੰਮ ਨੇ ਦੇਖਣਾ, ਬੋਲਣਾ ਚਾਹੁੰਦਾ।
ਜੀ ਜੀ ਜੀ।
ਤੇ ਇਸ ਕਰਕੇ ਗੱਲ ਇਹ ਹੈਗੀ, ਇਹ ਸਰਕਾਰਾਂ ਦੇ ਕੰਮ ਹੈ, ਸਰਕਾਰ ਲੱਗੀ ਹੋਈ ਹੈ, ਪ੍ਰੋਜੈਕਟ ਬਣਾ ਰਹੀ ਹੈ। ਲੇਕਿਨ ਮੈਂ ਅੱਛੀ ਰਾਏ ਇੱਕ ਜ਼ਰੂਰ ਦੇਣੀ ਚਾਹਾਂਗਾ ਇਹਨਾਂ ਨੂੰ, ਮੈਂ ਜਿਹੜੀ ਵੀਹ ਸਾਲ ਤੋਂ ਦਿੰਦਾ ਰਿਹਾ, ਪੱਚੀ ਸਾਲ ਤੋਂ। ਸਾਡੇ ਕੋਲ ਇੱਕੋ ਬੁੱਢਾ ਦਰਿਆ ਵੇ, ਜਮਾਲਪੁਰ, ਬੱਲੋਕੇ, ਪੱਟੀਆਂ, ਤਿੰਨ ਜਿਹੜੇ ਸਾਡੇ ਕੋਲ ਸਰਕਾਰੀ ਐਸਟੀਪੀ ਚੱਲ ਰਹੇ ਨੇ। ਇਹਦੇ ਵਿੱਚ ਪਾਣੀ ਜਿਹੜਾ ਸਾਡਾ ਪੰਦਰਾਂ ਸੌ ਐਮਐਲਡੀ ਤੋਂ ਉੱਪਰ ਹੈ ਲੁਧਿਆਣੇ ਦਾ, ਜਿਹਦੇ ਵਿੱਚ ਇੱਕ ਸੌ ਪੰਜ ਐਮਐਲਡੀ ਦੇ ਸੀਟੀਪੀ ਵੀ ਸਾਡੇ ਕੋਲ ਤਿੰਨ ਲੱਗੇ ਹੋਏ ਨੇ, ਇੰਡਸਟਰੀ ਦਾ ਪਾਣੀ ਸਾਫ਼ ਕਰਦੇ ਨੇ। ਜਿਹੜੀ ਡਾਈਂਗ ਇੰਡਸਟਰੀ ਹੈ, ਇਹਨੇ ਸੀਵਰੇਜ ਆਪਣਾ ਪਾਇਆ ਹੋਇਆ ਕਰੋੜਾਂ ਰੁਪਇਆ ਖਰਚ ਕੇ। ਫੋਕਲ ਪੁਆਇੰਟ ਕਿੰਨੀ ਦੂਰ ਹੈ? ਅੱਜ ਜੇਲ੍ਹ ਦੇ ਨਾਲ ਸਰਕਾਰ ਨੇ ਲੀਜ਼ ਤੇ ਜਗ੍ਹਾ ਦਿੱਤੀ, ਸਰਕਾਰ ਨੇ ਸਬਸਿਡੀਆਂ ਦਿੱਤੀਆਂ, ਸਰਕਾਰ ਨੇ ਕਹਿ ਕੇ ਇਹ ਜਿਹੜਾ ਲਗਵਾਇਆ। ਹਰ ਮਹੀਨੇ ਦੇ ਵਿੱਚ ਦੋ ਤਿੰਨ ਵਾਰੀ ਇਹਦੀ ਸੈਂਪਲਿੰਗ ਹੁੰਦੀ ਹੈ। ਦਿੱਲੀ ਤੋਂ ਐਨਜੀਟੀ ਦੀਆਂ ਟੀਮਾਂ ਆਉਂਦੀਆਂ ਜਿਹੜੀਆਂ ਸੈਂਪਲ ਭਰ ਕੇ ਜਾਂਦੀਆਂ, ਥਾਪਰ ਲੈਬ ਪਟਿਆਲੇ ਵਾਲੇ ਸੈਂਪਲ ਭਰਦੇ, ਚੰਡੀਗੜ੍ਹ ਵਾਲੇ ਸੈਂਪਲ ਭਰਦੇ, ਔਰ ਸਾਰੇ ਲੀਡਰ ਅਫਸਰ ਦੇਖ ਕੇ ਜਾਂਦੇ ਨੇ, ਦੇਖ ਕੇ ਜਾਂਦੇ ਸਾਰੇ।
ਪਰ ਫਿਰ ਇਸ ਇਸ ਸਭ ਦੇ ਬਾਵਜੂਦ ਸਿਲਸਿਲਾ ਰੁਕ ਕਿਉਂ ਨਹੀਂ ਰਿਹਾ? ਮੱਕੜ ਸਾਹਿਬ, ਸਵਾਲ ਇਹ ਹੈ ਕਿ ਸਭ ਕੁਝ ਠੀਕ ਅਗਰ ਚੱਲ ਰਿਹਾ ਤੇ ਪਾਣੀ ਦਾ ਜਿਹੜਾ ਗੰਦਲਾ ਹੋਣਾ ਉਹ ਰੁਕ ਕਿਉਂ ਨਹੀਂ ਰਿਹਾ?
ਉਹ ਪਤਾ ਨਹੀਂ ਨਾ ਇਹਨਾਂ ਨੂੰ ਕਿਉਂ ਨਹੀਂ ਰੁਕ ਰਿਹਾ। ਮੈਂ ਦਿਖਾਣਾ ਨਾ ਕਿੱਥੇ ਕੀ ਕੀ ਕਿੱਥੋਂ ਕਿੱਥੋਂ ਆ ਰਿਹਾ ਪਾਣੀ। ਇਹ ਸਰਕਾਰਾਂ ਦੇ ਕੰਮ ਨੇ ਉਹਨਾਂ ਨੂੰ ਰੋਕਣਾ, ਸਾਡਾ ਕੰਮ ਨਹੀਂ ਹੈ।
ਤੁਸੀਂ ਸਾਡੀ ਮੀਡੀਆ ਟੀਮ ਨੂੰ ਨਾਲ ਲਿਜਾ ਕੇ ਦਿਖਾ ਸਕਦੇ ਹੋ?
ਮੈਂ ਤੁਹਾਡੀ ਮੀਡੀਆ ਦੇ ਨੂੰ ਪੁਆਇੰਟ ਲਿਖਾ ਦਿੰਦਾ, ਜਾ ਕੇ ਦੇਖ ਲੈਣ, ਬੜੀ ਵਾਰੀ ਦਿਖਾ ਵੀ ਚੁੱਕਾ ਮੈਂ। ਮੈਂ ਜਾ ਕੇ ਦਿਖਾਣਾ ਕੀ ਹੋ ਰਿਹਾ। ਤੁਸੀਂ ਲੰਘਦੇ ਹੋ ਫੀਲਡ ਗੰਜ, ਦੇਖ ਲਓ ਮੁਰਦਘਾਟ ਦੇ ਨਾਲ ਜਿਹੜਾ ਨਾਲਾ ਜਾ ਰਿਹਾ ਉਹ ਕਿੱਥੇ ਜਾ ਰਿਹਾ ਸਾਰਾ।
ਇੱਕ ਹੋਰ ਬਹੁਤ ਵੱਡੀ ਦੇਣ ਹੈ ਡਾਈਂਗ ਇੰਡਸਟਰੀ ਦੀ ਜਿਹੜੀ ਇੱਥੇ ਇਸ ਪੂਰੇ ਏਰੀਏ ਦੇ ਵਿੱਚ, ਖਾਸ ਤੌਰ ਤੇ ਤਾਜਪੁਰ ਰੋਡ ਦੀ ਗੱਲ ਕਰ ਲਈਏ ਤੇ ਰਾਖ ਜਿਹੜੀ ਉੱਡ ਕੇ ਆਉਂਦੀ ਹੈ ਬੋਇਲਰਸ ਦੀ, ਉਹਦੇ ਨਾਲ ਮੈਂ ਤੁਹਾਨੂੰ ਇਨਵਾਈਟ ਕਰਦਾ ਕਿ ਤਾਜਪੁਰ ਰੋਡ ਤੇ ਟੂ ਵੀਲਰ ਤੇ ਵਿਦਆਊਟ ਗੋਗਲਸ ਜਾਂ ਵਿਦਆਊਟ ਕੋਈ ਵੀ ਆਈ ਪ੍ਰੋਟੈਕਸ਼ਨ ਲਾਏ ਦੋ ਗੇੜੇ ਅਗਰ ਟੂ ਵੀਲਰ ਤੇ ਤੁਸੀਂ ਲਾ ਕੇ ਦਿਖਾ ਦਿਓ ਬਿਨਾਂ ਅੱਖਾਂ ਮਲੇ ਤਾਂ ਬਹੁਤ ਅੱਛਾ ਹੋਏਗਾ, ਕਿਉਂਕਿ ਇੱਥੇ ਦੇ ਲੋਕ ਜਿਹੜੇ ਨੇ ਇੱਕ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ।
ਹੂੰ
ਕੋਠਿਆਂ ਦੀਆਂ ਛੱਤਾਂ ਤੇ ਕਈ ਕਿਲੋ ਰਾਖ ਜਮ੍ਹਾਂ ਹੋ ਜਾਂਦੀ ਹੈ ਅਗਰ ਇੱਕ ਹਫ਼ਤਾ ਲਗਾਤਾਰ ਸਾਫ਼ ਨਾ ਕੀਤਾ ਜਾਏ।
ਦੇਖੋ, ਗੱਲ ਇਹ ਹੈ ਵੀ ਜਿਹੜੀ ਚਿਮਨੀ ਹੈ, ਇਹ ਤੁਹਾਡੀ ਗੱਲ ਠੀਕ ਹੈ ਵੀ ਰਾਖ ਜਿਹੜੀ ਗਲਤ ਨਹੀਂ ਨਿਕਲਣੀ ਚਾਹੀਦੀ, ਮੈਂ ਤੁਹਾਡਾ ਪੁਆਇੰਟ ਮੰਨਦਾ।
ਜੀ।
ਉਹਦੇ ਵਾਸਤੇ ਜਿਹੜਾ ਹੈ, ਅਸੀਂ ਸਾਰੇ ਜਿਹੜੇ ਬੋਇਲਰ ਐਸੋਸੀਏਸ਼ਨ ਦੇ ਸਾਡੇ ਮੈਂਬਰ ਨੇ, ਉਹਨਾਂ ਨੂੰ ਕਿਹਾ, ਇਹਦੇ ਨਾਲ ਇੱਕ ਫੈਨ ਲੱਗਿਆ, ਪੱਖਾ, ਉਹ ਸਭ ਦੇ ਵੈਸੇ ਚੱਲਦਾ ਹੈ।
ਹੂੰ ਜੀ।
ਤੁਹਾਡਾ ਇਹ ਪੁਆਇੰਟ ਤੁਸੀਂ ਮੈਨੂੰ ਕਿਹਾ, ਇਹਦੇ ਤੇ ਮੈਂ ਬਿਲਕੁਲ ਗੌਰ ਕਰਾਂਗਾ, ਦੁਬਾਰਾ ਫਿਰ ਇਹ ਸਾਰੀ ਆਪਣੀ ਐਸੋਸੀਏਸ਼ਨ 'ਚ ਕਹਾਂਗਾ ਵੀ ਰਾਖ ਤੇ ਜਿਹੜਾ ਇਹ ਨੱਥ ਪਾਈ ਜਾਵੇ, ਕਾਬੂ ਕੀਤਾ ਜਾਵੇ ਇਹਨੂੰ।
ਇੱਕ ਇੱਕ ਮੇਰਾ ਕੁਐਸਚਨ ਹੈ, ਬੋਇਲਰ ਦੇ ਵਿੱਚ ਜਿਹੜੇ ਬੋਇਲਰ ਦੇਖੋ ਡਾਈਂਗ ਸੈਕਟਰ ਦੇ ਵਿੱਚ ਬੋਇਲਰ ਜਿਹੜਾ ਇੱਕ ਐਸੈਂਸ਼ੀਅਲ ਕਮੋਡਿਟੀ ਹੈ, ਬੋਇਲਰ ਤੋਂ ਬਿਨਾਂ ਡਾਈਂਗ ਚੱਲ ਹੀ ਨਹੀਂ ਸਕਦੀ।
ਨਹੀਂ ਚੱਲ ਸਕਦਾ।
ਫਿਊਲ ਜਿਹੜਾ ਹੈ ਕੀ ਯੂਜ਼ ਹੁੰਦਾ ਇਸ ਵਕਤ, ਕੀ ਯੂਜ਼ ਹੁੰਦਾ ਹੈ ਫਿਊਲ ਬੋਇਲਰ ਦੇ ਵਿੱਚ?
ਆਹ ਸੀਮਤ ਫਿਊਲ ਤੇ ਜਿਹੜਾ ਹੈਗਾ ਅਥੋਰਾਈ ਜਿਹੜਾ ਹੈਗਾ, ਉੱਥੇ ਤੇ ਲੱਕੜ ਵੀ ਹੈ, ਹਸਕ ਵੀ ਹੈ, ਜਿਹੜੀ ਰਾਖ ਹੈ, ਪੈਡੀ ਹਸਕ ਵੀ, ਇੱਥੋਂ ਤੱਕ ਕਿ ਜਿਹੜੀ ਪੈਡੀ ਦਾ ਝੋਨੇ ਦੀ ਪਰਾਲੀ ਸੀ, ਉਹ ਵੀ ਪਹਿਲਾਂ ਬਾਲਣ ਵਾਸਤੇ ਕਿਹਾ ਗਿਆ ਸੀ, ਪਰ ਅਸੀਂ ਉਹਦਾ ਸੇਕਾ ਨਾ ਹੋਣ ਕਰਕੇ ਸਰਕਾਰ ਨੂੰ ਜਵਾਬ ਦਿੱਤਾ ਵੀ ਅਸੀਂ ਇਹਨੂੰ ਨਹੀਂ ਬਾਲ ਸਕਦੇ।
ਹੂੰ ਪੈਡੀ ਹਸਕ। ਜੀ। ਹੂੰ ਹੂੰ
ਹੁਣ ਉਹ ਕਈ ਜਗ੍ਹਾ ਜਿਹੜੀ ਪਰਾਲੀ ਹੈ ਕੰਮ ਆ ਰਹੀ ਹੈ ਵੀ ਵਿਕਣ ਲੱਗ ਜਾਏਗੀ ਹੌਲੀ ਹੌਲੀ, ਕੁਝ ਟਾਈਮ ਲੱਗਦਾ ਹਰ ਚੀਜ਼ ਨੂੰ ਨਵਾਂ, ਉਹ ਕੰਮ ਵਿੱਚ ਆ ਜਾਏਗੀ, ਕੋਈ ਐਸੀ ਗੱਲ ਨਹੀਂ, ਇਹ ਹੱਲ ਹੋ ਜਾਏਗਾ।
ਹੂੰ।
ਇਹ ਜਿਹੜਾ ਕੁਐਸਚਨ ਹੈ, ਇਹ ਵੀ ਮੈਂ ਨੋਟ ਕਰ ਲਿਆ, ਇਹਦਾ ਅਸੀਂ ਜ਼ਰੂਰ ਹੱਲ ਕਰਾਂਗੇ।